ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਗੁਰੂ ਪਰਮੇਸ਼ਰ ਦੀ ਸ਼ਾਨ ਬੁਲੰਦ ਕਰਦਿਆਂ ਇਹ ਬਚਨ ਪ੍ਰਗਟ ਨੇ, ਗੁਰ ਕੀ ਮਹਿਮਾ ਕਿਆ ਕਹਾ, ਗੁਰ ਬਿਬੇਕ ਸਤ ਸਰ, ਉਹ ਆਦ ਜੁਗਾਦੀ ਜੁਗਹਿ ਜੁਗ ਪੂਰਾ ਪਰਮੇਸ਼ਰ। ਕਹਿੰਦੇ ਗੁਰੂ ਦੀ ਮਹਿਮਾ ਕੋਈ ਐਸੀ ਚੰਮ ਦੀ ਜ਼ੁਬਾਨ ਬਣੀ ਨਹੀਂ ਹੈ ਜਿਹੜੀ ਗੁਰੂ ਪਰਮੇਸ਼ਰ ਦੇ ਗੁਣਾਂ ਦਾ ਅੰਤ ਪਾ ਸਕੇ। ਗੁਰੂ ਗਿਆਨ ਦਾ ਸਾਗਰ ਹੈ। ਬੰਦੇ ਦੀ ਜ਼ੁਬਾਨ ਦੀ ਹਸਤੀ ਕੁੱਜੇ ਵਾਲੀ ਹੈ ਤੇ ਕੁੱਜੇ ਵਿੱਚ ਸਾਗਰ ਨਹੀਂ ਸਮਾਉਂਦਾ। ਹਾਂ, ਕੁੱਜਾ ਸਾਗਰ 'ਚ ਸਮਾ ਸਕਦਾ ਹੈ। ਗੀਤ ਗਾ ਕੇ ਤੁਸੀਂ ਜੀਵਨ ਸਫਲਾ ਕਰ ਸਕਦੇ ਹੋ, ਇੱਕਮਿਕ ਵਾਹਿਗੁਰੂ 'ਚ ਹੋ ਸਕਦੇ ਹੋ, ਰੋਗ ਸੋਗ ਮਿਟ ਕੇ ਸੁਖ ਮਿਲ ਸਕਦਾ ਹੈ, ਪਰ ਉਹ ਡਿਕਸ਼ਨਰੀ, ਉਹ ਅਲਫਾਜ਼, ਉਹ ਸ਼ਬਦ ਜਾਲ ਨਹੀਂ ਬਣਿਆ ਜੋ ਗੁਰੂ ਦਾ ਅੰਤ ਪਾ ਸਕੇ। ਪੁੱਛੋ ਜੀ ਕਾਰਨ ਕੀ ਹੈ? ਕਹਿੰਦੇ ਦੁਨੀਆ ਦੇ ਆਦਿ ਵਿੱਚ ਜਾਂ ਯੁੱਗਾਂ ਦੇ ਸਮੇਂ ਜਾਂ ਅਸੀਂ ਨਾ ਵੀ ਰਹੇ, ਸਾਡੇ ਰਹਿਣ ਤੋਂ ਬਾਅਦ ਜੋ ਪਰਮੇਸ਼ਵਰ ਹੈ, ਗੁਰੂ ਨਾਨਕ ਸਾਹਿਬ ਦਸੋ ਪਾਤਸ਼ਾਹੀਆਂ ਉਸ ਈਸ਼ਵਰ ਦਾ ਸਰੂਪ ਨੇ। ਨਦੀਆਂ ਨਾਲੇ ਮਿਣੇ ਜਾ ਸਕਦੇ ਨੇ, ਸਾਗਰ ਨਹੀਂ ਮਿਣਿਆ ਜਾਂਦਾ। ਤੋ ਗੁਰਦੇਵ ਪ੍ਰਭੂ ਦਾ ਸਰਗੁਣ ਸਰੂਪ ਨੇ ਔਰ ਉਹਨਾਂ ਦੀ ਗੋਦ ਕਿਸ ਨੂੰ ਮਿਲਦੀ ਹੈ? ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਇਹ ਬਿਆਨ ਕੀਤਾ ਹੈ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਕਹਿੰਦੇ ਜਿਸਨੇ ਮਰਨ ਕਬੂਲ ਲਿਆ ਹੈ ਉਹ ਸਾਡੀ ਗੋਦ ਵਿੱਚ ਆ ਸਕਦਾ ਹੈ। ਮਰਨਾ ਦੋ ਤਰ੍ਹਾਂ ਦਾ ਹੈ, ਇੱਕ ਮਨ ਕਰਕੇ ਮਰਨਾ, ਹੰਕਾਰ ਨੂੰ ਮਾਰਨਾ, ਜਿਸਨੇ ਮਾਰਿਆ ਉਹ ਸੰਤ ਬਣਿਆ। ਇੱਕ ਹੈ ਤਨ ਕਰਕੇ ਮਰਨਾ, ਮਜ਼ਹਬ ਲਈ, ਧਰਮ ਲਈ, ਸੱਚ ਲਈ ਸਿਰ ਵਾਰਨਾ, ਉਹ ਸ਼ਹੀਦ ਬਣਿਆ। ਤੋ ਗੁਰੂ ਦੀ ਗੋਦ ਵਿੱਚ ਸੰਤ ਤੇ ਸ਼ਹੀਦ ਕਬੂਲ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹਜ਼ੂਰੀ ਕਵੀ ਭਾਈ ਨੰਦ ਲਾਲ ਫਾਰਸੀ ਵਿੱਚ ਇੱਕ ਬਚਨ ਕਹਿੰਦੇ ਨੇ, ਦਰ ਹਰ ਦੋ ਕੋਨ ਗਰਦਨੇ ਓ ਸਰ ਬੁਲੰਦ ਸ਼ੁੱਧ, ਮਨਸੂਰ ਵਾਰ ਹਾਰ ਕੇ ਸੂਏਦਾਰ ਮੇਰਵਦ। ਕਹਿੰਦੇ ਜੇ ਚਾਹੁੰਨਾ ਹੈ ਦੁਨੀਆ ਤੇ ਸਿਰ ਉੱਚਾ ਰਵੇ, ਜੇ ਚਾਹੁੰਨਾ ਹੈ ਦੁਨੀਆ ਤੇ ਤੇਰਾ ਨਾਮ ਬੁਲੰਦ ਰਵੇ, ਕਹਿੰਦੇ ਫਿਰ ਮਨਸੂਰ ਵਾਂਗੂ ਸੱਚ ਲਈ ਸੂਲੀ ਚੜ੍ਹ ਜਾ। ਭਾਵ ਮਨਸੂਰ ਵਾਂਗੂ ਸ਼ਹਾਦਤ ਦੀ ਅਵਧੀ ਮਾਣ ਲੈ। ਮੌਤ ਹਰੇਕ ਨੂੰ ਆਉਣੀ ਹੈ, ਮੰਜੇ ਤੇ ਵੀ ਮਾਰੇਗੀ, ਪਰ ਮੰਜੇ ਤੇ ਮੋਇਆਂ ਦੀ ਯਾਦ ਨਹੀਂ ਰਹਿੰਦੀ। ਤੇ ਜਿਹੜੇ ਧਰਮ ਲਈ ਆਪਾ ਵਾਰਦੇ ਨੇ ਉਹਨਾਂ ਦੀ ਗਰਦਨ ਬੁਲੰਦ ਰਹਿੰਦੀ ਹੈ, ਉਹਨਾਂ ਦਾ ਨਾਮਣਾ ਦੁਨੀਆ ਤੇ ਪ੍ਰਗਟ ਰਹਿੰਦਾ ਹੈ। ਇਹ ਤਾਂ ਹੀ ਬਾਬਾ ਗਰਜਾ ਸਿੰਘ ਬੋਤਾ ਸਿੰਘ ਵਰਗਿਆਂ ਦਾ ਨਾਮਣਾ ਪ੍ਰਗਟ ਹੈ, ਇਹਨਾਂ ਧਰਮ ਲਈ ਮਜ਼ਹਬ ਲਈ ਸਿਰ ਵਾਰਿਆ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਸਤਿਗੁਰ ਆਗੈ ਸੀਸ ਭੇਟ ਦੇਉ ਜੇ ਸਤਿਗੁਰ ਸਾਚੇ ਭਾਵੈ, ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ। ਗੁਰੂ ਦੀ ਗੋਦ ਕਿਹਨੂੰ ਮਿਲੀ? ਜਿਹਨੇ ਸੀਸ ਭੇਟ ਕੀਤਾ। ਫਿਰ ਧਿਆਨ ਦਿਓ, ਸੀਸ ਦੋ ਤਰ੍ਹਾਂ ਦਾ ਹੈ। ਇੱਕ ਮਨ ਦੀ ਮੱਤ ਛੱਡ ਦੇਣੀ, ਹੰਕਾਰ ਰੂਪੀ ਸਿਰ ਵੱਢ ਕੇ ਰੱਖ ਦੇਣਾ, ਉਹ ਸੰਤ ਹੋਇਆ, ਉਹ ਗੋਦ ਮਿਲੀ ਗੁਰੂ ਦੀ। ਪ੍ਰਤੱਖ ਜਿਹੜਾ ਮਜ਼ਹਬ ਲਈ ਸਿਰ ਵਾਰਦਾ ਹੈ ਉਹਨੂੰ ਗੁਰੂ ਦੀ ਗੋਦ ਮਿਲਦੀ ਹੈ, ਉਹ ਸ਼ਹੀਦ ਹੁੰਦਾ ਹੈ।